ਬਾਬਾ ਦੀਪ ਸਿੰਘ ਜੀ ਨੇ ਵੇਖੋ ਚਾਰ ਮਹਾਰਾਜ ਦੇ ਸਰੂਪ ਹੱਥੀਂ ਲਿਖੇ। ਅਹਿਮਦ ਸ਼ਾਹ ਅਬਦਾਲੀ ਦੇਖ ਲਓ ਹਰਮੰਦਰ ਸਾਹਿਬ ਦੀ ਬੇਅਦਬੀ ਕਰਦਾ ਆ। ਤਖਤ ਸ੍ਰੀ ਦਮਦਮਾ ਸਾਹਿਬ ਵੇਖੋ ਜਿਹੜੇ ਨੇ ਸਾਬੋ ਕੀ ਤਲਵੰਡੀ, ਉੱਥੇ ਬਾਬਾ ਦੀਪ ਸਿੰਘ ਜੀ ਦੀ ਸੇਵਾ ਲਗਾਈ ਹੋਈ ਸੀ ਗੁਰੂ ਪਿਤਾ ਜੀ ਨੇ। ਤੇ ਜਦੋਂ ਪਤਾ ਚੱਲਦਾ ਨਾ, ਉੱਥੇ ਸੁਨੇਹਾ ਮਿਲਦਾ ਜੀ ਹਰਮੰਦਰ ਸਾਹਿਬ ਦੀ ਬੇਅਦਬੀ ਕਰ ਦਿੱਤੀ ਹੈ। ਤੇ ਉੱਥੇ ਪਝੱਤਰ ਸਾਲ ਦੀ ਉਮਰ ਹੋ ਚੁੱਕੀ ਹੈ, ਪਝੱਤਰ ਸਾਲ ਦੀ, ਤੇ ਉੱਥੋਂ ਹੀ ਦੇਖੋ ਤੁਰਦੇ ਨੇ। ਤੇ ਵੇਖੋ ਤਰਨ ਤਾਰਨ ਸਾਹਿਬ ਦੇ ਨਜ਼ਦੀਕ ਆ ਕੇ ਨਾ ਉੱਥੇ ਇੱਕ ਲਕੀਰ ਖਿੱਚਦੇ ਨੇ, ਗੁਰਦੁਆਰਾ ਵੀ ਬਣਿਆ ਜੀ ਲਕੀਰ ਸਾਹਿਬ। ਇੱਕ ਲਕੀਰ ਖਿੱਚਦੇ ਨੇ, ਕਹਿੰਦੇ ਅੰਦਰ ਉਹ ਆਇਓ ਜਿਨ੍ਹਾਂ ਨੇ ਹਰਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣਾ, ਜਿਨ੍ਹਾਂ ਨੂੰ ਗੁਰੂ ਦੇ ਨਾਲ ਪ੍ਰੇਮ ਹੈ, ਪਿਆਰ ਹੈ, ਉਹ ਅੰਦਰ ਆਏ। ਜਿਨ੍ਹਾਂ ਨੂੰ ਆਪਣੇ ਘਰਾਂ ਦਾ ਮੋਹ ਏ, ਪਰਿਵਾਰਾਂ ਦਾ ਮੋਹ ਏ, ਉਹ ਨਾ ਇੱਧਰੋਂ ਲੰਘ ਕੇ ਆਇਓ। ਕਹਿੰਦੇ ਲਕੀਰ ਖਿੱਚਣ ਦੀ ਦੇਰ ਸੀ, ਕੋਈ ਵੀ ਪਿੱਛੇ ਰਿਹਾ ਨਾ, ਸਾਰੇ ਅੰਦਰ ਆ ਗਏ। ਕਿੰਨੇ ਰੰਗੇ ਜੀ ਗੁਰਸਿੱਖ। ਤੇ ਅੱਜ ਤੇ ਖਿਮਾ ਕਰਿਓ, ਅੱਜ ਜੇ ਬਾਬਾ ਦੀਪ ਸਿੰਘ ਜੀ ਕਿਤੇ ਲਕੀਰ ਖਿੱਚਦੇ ਨਾ, ਲਕੀਰ ਵੀ ਪਤਾ ਕਿਹੜੀ ਖਿੱਚਣ? ਵੀ ਰੋਜ਼ਾਨਾ ਗੁਰੂ ਘਰ ਆਓ, ਆਓ। ਅੰਦਰ ਉਹ ਆਇਓ ਜਿਹੜੇ ਰੋਜ਼ਾਨਾ ਜਿਨ੍ਹਾਂ ਨੇ ਗੁਰੂ ਘਰ ਆਉਣਾ ਆ। ਅੱਜ ਲਕੀਰ ਖਿੱਚ ਦਿੱਤੀ ਜੇ ਵੀ ਤੁਸੀਂ ਜਿਹੜਾ ਨਸ਼ਿਆਂ ਦਾ ਸੇਵਨ ਨਹੀਂ ਜੇ ਕਰਨਾ। ਅੱਜ ਲਕੀਰ ਖਿੱਚ ਦੇਵਣ ਵੀ ਤੁਸੀਂ ਜਿਹੜਾ ਆ ਆ ਸਲੂਨ ਆ ਜਿਹੜਾ ਨਾਈਆਂ ਦੀਆਂ ਦੁਕਾਨਾਂ ਤੇ ਨਹੀਂ ਜਾਣਾ। ਤੇ ਬੜਿਆਂ ਨੇ ਕਹਿਣਾ ਬਾਬਾ ਦੀਪ ਸਿੰਘ ਤੂੰ ਆਪਣੇ ਕੋਲ ਹੀ ਰੱਖ ਲਕੀਰ, ਫਿਰ ਤੂੰ ਹੀ ਅੰਦਰ ਲੰਘ ਗਿਆ। ਵਿਰਲਿਆਂ ਨੇ ਹੋਣਾ ਜਿਨ੍ਹਾਂ ਨੇ ਕਹਿ ਅੰਦਰ ਲੰਘ ਆਉਣਾ ਆ, ਨਹੀਂ ਤੇ ਬੜੇ ਖਿਮਾ ਕਰੇ ਬੜਿਆਂ ਨੇ ਪਿੱਛੇ ਹੀ ਰਹਿ ਜਾਣਾ। ਤੇ ਬਾਬਾ ਦੀਪ ਸਿੰਘ ਜੀ ਨੇ ਵੇਖੋ ਜਦੋਂ ਹਰਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਵੀ ਲੈ ਲਿਆ, ਤੇ ਹਰਮੰਦਰ ਸਾਹਿਬ ਜਦੋਂ ਪਹੁੰਚਦੇ ਨੇ, ਕਿਉਂਕਿ ਤੁਰੇ ਹੀ ਜਦੋਂ ਸੀ ਨਾ ਉਦੋਂ ਕਿਹਾ ਸੀ ਪਾਤਸ਼ਾਹ ਇਹ ਸੀਸ ਆਪ ਜੀ ਦੇ ਚਰਨਾਂ ਦੇ ਵਿੱਚ ਹੀ ਲੱਗੇ ਸੀ। ਤੇ ਕਹਿੰਦੇ ਜਦੋਂ ਗੁਰੂ ਰਾਮਦਾਸ ਪਿਤਾ ਦੇ ਦਰ ਤੇ ਪਹੁੰਚਦੇ ਨੇ ਨਾ, ਕਹਿੰਦੇ ਪਾਤਸ਼ਾਹ ਆਪ ਹੀ ਦਰ ਤੇ ਬੜੀਆਂ ਬੜੀਆਂ ਮਹਿੰਗੀਆਂ ਤੋਂ ਮਹਿੰਗੀਆਂ ਭੇਟਾਵਾਂ ਲੈ ਆ ਕੇ ਲੈ ਕੇ ਆਉਣ ਵਾਲੇ ਨੇ, ਬੜਾ ਕਈ ਪ੍ਰਸ਼ਾਦ ਦੀਆਂ ਦੇਗਾਂ ਲੈ ਕੇ ਆਉਂਦੇ ਨੇ, ਪਰ ਪਾਤਸ਼ਾਹ ਅੱਜ ਨਾ ਤੇ ਮੇਰੇ ਕੋਲ ਕੋਈ ਮਹਿੰਗੀਆਂ ਭੇਟਾਵਾਂ ਨੇ, ਨਾ ਮੇਰੇ ਕੋਲ ਕੜਾਹ ਪ੍ਰਸ਼ਾਦ ਦੀ ਦੇਗ ਹੈ, ਅੱਜ ਤੇ ਸੀਸ ਦੀ ਭੇਟ ਹੈ, ਇਹੋ ਹੀ ਪ੍ਰਵਾਨ ਕਰ ਲਓ। ਤੇ ਵੇਖੋ ਇਹੋ ਜਿਹਾ ਸੀਸ ਦੀ ਭੇਟਾ ਪ੍ਰਵਾਨ ਕੀਤੀ, ਚੁਰਾਸੀ ਵੇਲੇ ਵੀ ਟੈਂਕ ਉੱਥੇ ਫਸ ਗਿਆ, ਗਾਂ ਨਾ ਲੰਘਣ ਦਿੱਤਾ। ਤੇ ਵੇਖ ਲਓ ਅੱਜ ਵੀ ਬਾਬਾ ਦੀਪ ਸਿੰਘ ਜੀ ਉੱਥੇ ਹੀ ਨੇ। ਤੇ ਜਿਹੜਾ ਗੁਰਦੁਆਰਾ ਸਾਹਿਬ ਸ਼ਹੀਦਾਂ ਆਪਾਂ ਕਹਿੰਦੇ ਆ ਨਾ ਜੀ, ਇਹਦਾ ਨਾਂ ਹੈ ਸ਼ਹੀਦ ਗੰਜ। ਇੱਥੇ ਫਿਰ ਬਾਬਾ ਦੀਪ ਸਿੰਘ ਦਾ ਸੰਸਕਾਰ ਹੋਇਆ ਸੀ।